ਵਿਚਾਰੇ ਪਿੰਡ ਦੇ ਕਦੀ ਮੈਂਬਰ ਪੰਚਾਇਤ ਹੀ ਬਣੇ, ਐਮਐਲਏ ਬਣ ਕੇ 92, ਉਹਨਾਂ ਦੇ ਵਾਸੀ ਕੁਝ ਨਹੀਂਗਾ।
ਰਜਿਸਟਰੀਆਂ ਸਸਤੀਆਂ ਹੋ ਗਈਆਂ, ਸਮਾਰਟ ਸਿਟੀ
ਕੋਈ ਸਸਤੀ ਨਹੀਂ, ਤੁਸੀਂ ਕੋਈ ਕਰਾ ਕੇ ਵਿਖਾਓ। ਇੱਕ ਰਜਿਸਟਰੀ ਲਿਆ ਦਿਓ ਜਿਹੜੀ ਸਸਤੀ ਹੋਈ ਹੋਵੇ। ਜੇ ਭਗਵੰਤ ਮਾਨ ਜਾ ਕੇ ਇੱਕ ਰਜਿਸਟਰੀ ਕਰਾ ਕੇ ਕਹਿ ਦੇ ਮੈਂ ਆਹ ਹੋ ਗਈ, ਉਹ ਥੋੜੀ ਗੱਲ ਆ। ਲੋਕਾਂ ਤੋਂ ਪੁੱਛੋ, ਇਹਨਾਂ ਇੱਥੇ ਰਹਿਣਾ ਨਹੀਂ। ਕਿਸਾਨਾਂ ਨੂੰ ਬਰਬਾਦ ਕਰ ਜਾਣਗੇ, ਲੋਕਾਂ ਵਪਾਰੀਆਂ ਨੂੰ ਬਰਬਾਦ ਕਰ ਜਾਣਗੇ, ਮਜ਼ਦੂਰਾਂ ਨੂੰ ਬਰਬਾਦ ਕਰ ਜਾਣਗੇ, ਦੁਕਾਨਦਾਰਾਂ ਨੂੰ ਬਰਬਾਦ ਕਰ ਜਾਣਗੇ। ਤੋ ਇਸ ਕਰਕੇ ਠੱਗ ਨੇ, ਠੱਗੀ ਮਾਰਨ ਵਾਸਤੇ ਪੰਜਾਬ 'ਚ ਆਏ ਨੇ ਤੇ ਠੱਗੀ ਮਾਰਨ ਦਾ ਯਤਨ ਕਰਦੇ ਅਸੀਂ। ਠੱਗੀ ਹੋਣ ਨਹੀਂ ਦੇਣੀ, ਠੱਗੀ ਮਾਰਨ ਦੀ ਦੇਣੀ।
ਕੋਈ ਵੀ ਗਵਰਨਮੈਂਟ ਹੋਵੇ।
ਔਰ ਵਿਕਦੀਆਂ ਰਹਿਣੀਆਂ। ਤਾਂ ਡੋਪ ਟੈਸਟ ਜਿਹੜੇ ਹੋ ਰਹੇ, ਉਹਦੇ ਵਿੱਚ ਸ਼ਰਾਬ ਲੀਗਲੀ ਕਰ ਦਿੱਤੀ ਹੈ ਕਿ ਜਿਹੜਾ ਮਰਜ਼ੀ ਸ਼ਰਾਬ ਪੀ ਕੇ ਆਵੇ, ਡੋਪ ਟੈਸਟ ਕਰਾਵੇ, ਪਾਸ ਹੈ।
ਕਾਨੂੰਨ ਵਿਵਸਥਾ ਤੇ ਜਿਵੇਂ ਅਸੀਂ ਪਹਿਲੇ ਸੁਣਦੇ ਸੀ ਉੱਤਰ ਪ੍ਰਦੇਸ਼ ਹੈ, ਇੱਥੇ ਉੱਥੇ, ਉਸ ਤੋਂ ਵੀ ਇੱਥੇ ਬੱਤਰ ਹੋ ਗਈ ਹੈ। ਪਹਿਲੇ ਅੰਮ੍ਰਿਤਸਰ ਦੇ ਅੰਦਰ ਇੱਕ ਜਵਾਨ ਕੌਂਸਲਰ ਜਿਹੜਾ ਅਕਾਲੀ ਦਲ ਨਾਲ ਸੰਬੰਧ ਰੱਖਦਾ ਸੀ, ਨਹੀਂ ਵੀ ਰੱਖਦਾ ਹੋਏ, ਫਿਰ ਵੀ ਕਿਸੇ ਦੀ ਮੌਤ ਮੌਤ ਤੇ ਮੌਤ ਹੀ ਹੈ। ਸਰੇਆਮ ਉਹਨੂੰ ਦਿਨ ਦਿਹਾੜੇ ਗੋਲੀਆਂ ਮਾਰੀਆਂ ਗਈਆਂ, ਪਹਿਲੇ ਉਹਨੂੰ ਥ੍ਰੈਟ ਕੀਤਾ ਗਿਆ। ਉਹਦੇ ਇਲਾਵਾ ਕੱਲ ਜਲੰਧਰ ਦੇ ਅੰਦਰ ਇੱਕ ਸਿੱਖ ਫੈਡਰੇਸ਼ਨ ਦੇ ਵਕੀਲ ਸਾਹਿਬ ਹੈਗੇ ਸੀ, ਜਿਹੜੇ ਸਿੱਖ ਫੈਡਰੇਸ਼ਨ ਦੇ ਅਧਿਅਕਸ਼ ਸੀ ਔਰ ਜਲੰਧਰ ਦੇ ਅੰਦਰ ਕੋਰਟ ਦੇ ਅੰਦਰ ਵਕੀਲ ਸੀ, ਉਹਨਾਂ ਦੀ ਦਿਨ ਦਿਹਾੜੇ ਮੌਤ ਹੋ ਗਈ।
ਮੁਗਲਾਂ ਨੂੰ ਕੱਢ ਸਕਦੇ ਆ ਤੇ ਤੁਸੀਂ ਕਿਹੜੇ ਬਾਗ ਦੀ ਮੂਲੀ ਹੋ?
हम बीजेपी के आदमी हैं, मास्टर गलत होगा तो छोड़ेंगे नहीं, काट देंगे। ਔਰ ਕੋਈ ਸੁਣਵਾਈ, ਕੋਈ ਇਹਦੀ ਉਹ ਨਹੀਂ ਹੈ। ਮੈਂ ਪੰਜਾਬ ਪ੍ਰਸ਼ਾਸਨ ਕੋਲ, ਪੰਜਾਬ ਸੀਪੀ ਕੋਲੋਂ ਜਲੰਧਰ ਦੇ 8 ਵਾਰ ਚੱਕਰ ਕੱਟ ਚੁੱਕਾ। 8 ਵਾਰ ਮੇਰੀ ਕੰਪਲੇਂਟ ਉੱਥੇ ਹੈਗੀ ਹੈ। ਮੈਂ ਤੁਹਾਨੂੰ ਕੰਪਲੇਂਟ ਦੀ ਕਾਪੀ ਵੀ ਭੇਜ ਸਕਦਾ, ਤੁਸੀਂ WhatsApp ਤੋਂ ਵੀ ਲੈ ਲੈਣਾ ਮੇਰੇ ਕੋਲ। ਮੈਂ ਇਹਨਾਂ ਰਿਟਰਨ ਵਿੱਚ ਦੇ ਕੇ ਆਇਆ, ਰਿਕਾਰਡਿੰਗ ਸੁਣਾ ਕੇ ਸੀਡੀ ਬਣਾ ਕੇ ਦੇ ਕੇ ਆਇਆ। ਹਾਲੇ ਤੱਕ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। 4 ਵਾਰ ਥ੍ਰੈਟ ਆਏ ਨੇ, ਉਹਨਾਂ ਨੇ ਇਹ ਵੀ ਕਿਹਾ ਜਾਨ ਤੋਂ ਮਾਰ ਦਾਂਗੇ। ਸੁਣ ਲਓ ਤੁਸੀਂ।
ਇਹਦਾ ਟਾਰਗੇਟ ਬਣਾ ਬਣਾ ਬੰਦੇ ਮਾਰ ਰਹੇ ਆ, ਟਾਰਗੇਟ ਬਣਾ ਕੇ ਮਾਰ ਰਹੇ ਆ ਜੀ ਬੰਦੇ।
ਹਾਂ।
ਨਾ ਹੀ ਤਾਂ ਸਾਡੇ ਪੰਜਾਬ ਨੂੰ ਕੋਈ ਦੱਬ ਸਕਿਆ ਤੇ ਨਾ ਹੀ ਦੱਬਿਆ ਜਾਊਗਾ। ਇਹ ਉਹ ਖੂਨ ਹੈ ਜੇ ਜਦੋਂ ਜਦੋਂ ਪੰਜਾਬ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਹੈ, ਪੰਜਾਬ ਉੱਭਰ ਕੇ ਬਾਹਰ ਆਇਆ।
ਜ਼ਮੀਨ ਬਚਾਉਣ ਦੀ ਤੇ ਪੰਜਾਬ ਬਚਾਉਣ ਦੀ ਜੋ ਗੱਲ ਕਰ ਰਹੇ ਹੋ, ਅੱਜ ਉਹ ਮੁੱਦੇ ਨੂੰ ਲੈ ਕੇ ਇੰਨਾ ਵੱਡਾ ਇਕੱਠ ਹੋਇਆ ਪਿਆ, ਕਿਵੇਂ ਦੇਖ ਰਹੇ ਹੋ ਅੱਜ ਦੀ ਤਸਵੀਰ?
ਅਸੀਂ ਪ੍ਰੋਗਰਾਮ ਤਾਂ ਦਿੱਤਾ ਸੀ ਛੋਟਾ ਜਿਹਾ, 100-100 ਬੰਦਾ ਇਲਾਕੇ ਵਾਲਿਆਂ ਨੂੰ ਲਾਇਆ ਸੀ, 100-100 ਇਕੱਠ ਹੋ ਗਿਆ ਹਜ਼ਾਰਾਂ 'ਚ। ਇਹਦਾ ਮਤਲਬ ਵੀ ਲੋਕ ਸ਼੍ਰੋਮਣੀ ਅਕਾਲੀ ਦਲ ਜੋ ਵੀ ਪ੍ਰੋਗਰਾਮ ਦਿੰਦਾ ਉਹਦੇ ਲਈ ਸਹਿਮਤ ਹੁੰਦੇ ਨੇ। ਜਿੱਥੋਂ ਤੱਕ ਜ਼ਮੀਨ ਦਾ ਸੰਬੰਧ ਆ, 24,000 ਏਕੜ ਜ਼ਮੀਨ ਲੈ ਕੇ ਵਰਲਡ ਬੈਂਕ ਤੋਂ ਇਹਨਾਂ ਲੋਨ ਲੈਣਾ, ਇਹਨਾਂ ਦੀਆਂ ਫਾਈਲਾਂ ਤਿਆਰ ਨੇ। ਉਹ ਲੋਨ ਲੈ ਕੇ ਇਹਨਾਂ ਨੇ ਬਾਹਰ ਆਪਦੇ ਹੋਟਲ ਬਣਾ ਲੈਣੇ, ਵਿੱਚੇ ਕੇਜਰੀਵਾਲ, ਵਿੱਚੇ ਭਗਵੰਤ ਮਾਨ ਤੇ ਵਿੱਚੇ ਇਹਨਾਂ ਦੇ ਸਾਰੇ ਸਾਥੀ।
ਬਾਹਰ ਇਹਨਾਂ ਭੱਜ ਜਾਣਾ ਆ, ਇਹਨਾਂ ਇੱਥੇ ਰਹਿਣਾ ਨਹੀਂ। ਕਿਸਾਨਾਂ ਨੂੰ ਬਰਬਾਦ ਕਰ ਜਾਣਗੇ, ਲੋਕਾਂ ਵਪਾਰੀਆਂ ਨੂੰ ਬਰਬਾਦ ਕਰ ਜਾਣਗੇ, ਮਜ਼ਦੂਰਾਂ ਨੂੰ ਬਰਬਾਦ ਕਰ ਜਾਣਗੇ, ਦੁਕਾਨਦਾਰਾਂ ਨੂੰ ਬਰਬਾਦ ਕਰ ਜਾਣਗੇ। ਤੋ ਇਸ ਕਰਕੇ ਠੱਗ ਨੇ, ਠੱਗੀ ਮਾਰਨ ਵਾਸਤੇ ਪੰਜਾਬ 'ਚ ਆਏ ਨੇ ਤੇ ਠੱਗੀ ਮਾਰਨ ਦਾ ਯਤਨ ਕਰਦੇ, ਠੱਗੀ ਹੋਣ ਨਹੀਂ ਦੇਣੀ, ਠੱਗੀ ਮਾਰਨ ਦੀ ਦੇਣੀ।
ਲੇਕਿਨ ਇਹ ਵੀ ਗੱਲ ਹੋ ਰਹੀ ਹੈ ਕਿ ਰਜਿਸਟਰੀਆਂ ਸਸਤੀਆਂ ਹੋ ਗਈਆਂ, ਸਮਾਰਟ ਸਿਟੀ ਡਿਵੈਲਪਮੈਂਟ ਦੀ ਗੱਲ।
ਕੋਈ ਸਸਤੀ ਨੂੰ ਕੋਈ ਤੁਸੀਂ ਕੋਈ ਕਰਾ ਕੇ ਵਿਖਾਓ, ਇੱਕ ਰਜਿਸਟਰੀ ਲਿਆ ਦਿਓ ਜਿਹੜੀ ਸਸਤੀ ਹੋਈ ਹੋਵੇ, ਇੱਕ ਰਜਿਸਟਰੀ ਕੋਈ। ਜੇ ਭਗਵੰਤ ਮਾਨ ਜਾ ਕੇ ਇੱਕ ਰਜਿਸਟਰੀ ਕਰਾ ਕੇ ਕਹਿ ਦੇ ਮੈਂ ਆਹ ਹੋ ਗਈ, ਉਹ ਥੋੜੀ ਗੱਲ ਆ। ਲੋਕਾਂ ਤੋਂ ਪੁੱਛੋ ਜਿਨ੍ਹਾਂ ਦੇ 5000 ਚ ਰਜਿਸਟਰੀ ਹੁੰਦੀ ਸੀ, ਅੱਜ 50,000 ਚ ਨਹੀਂ ਹੁੰਦੀ।
ਨਹੀਂ, ਵਿਕਾਸ ਦੀ ਗੱਲ ਹੋ ਰਹੀ ਹੈ, ਕਿਹੜੇ ਵਿਕਾਸ ਦੀ ਫਿਰ ਗੱਲ ਕਰਦੇ ਹੋ ਤੁਸੀਂ ਸਾਰੇ?
ਤੁਸੀਂ ਦੇਖ ਲਓ ਆਹ ਵਿਕਾਸ ਹੋਇਆ, ਪਹਿਲਾਂ ਸਾਡੀ ਸਰਕਾਰ ਵੇਲੇ ਆਹ ਪੁਲ ਬਣੇ ਆ, ਸਭ ਕੁਝ ਬਣਿਆ। ਇਹਨਾਂ ਨੇ ਕਿਤੇ ਇੱਟ ਲਾਈ ਹੋਵੇ, ਕਿਤੇ ਸੀਮੈਂਟ ਦਾ ਠੇਲਾ ਲਾਇਆ ਹੋਵੇ, ਇਹ ਤਾਂ ਲੁੱਟਣ ਵਾਲੇ ਆ, ਲੋਟੂ ਟੋਲਾ ਆ। ਇਹਨਾਂ ਪਤਾ ਨਹੀਂ ਕੰਮ ਹੋਣਾ ਕਿਵੇਂ ਆ। ਵਿਚਾਰੇ ਪਿੰਡ ਦੇ ਕਦੇ ਮੈਂਬਰ ਪੰਚਾਇਤ ਦੀ ਬਣੇ, ਐਮਐਲਏ ਬਣ ਕੇ ਬਣਵੇ, ਉਹਨਾਂ ਦੇ ਵਾਸੀ ਕੁਝ ਨਹੀਂਗਾ। ਇਸ ਕਰਕੇ ਬੀਬਾ ਜੀ ਇਹ ਤਾਂ ਲੁੱਟਣ ਵਾਸਤੇ ਆ, ਲੁੱਟ ਕੇ ਚਲੇ ਜਾਣਗੇ।
ਨਹੀਂ, ਆਪ ਬੀਤੇ ਦਿਨ ਅੰਮ੍ਰਿਤਸਰ 'ਚ ਫੇਰ ਗੋਲੀਆਂ ਚੱਲੀਆਂ ਨੇ, ਇੱਕ ਛੋਟੀ ਬੱਚੀ ਦੇ ਲੱਤ ਤੇ ਸੱਟ ਵੱਜੀ ਹੈ, ਗੋਲੀ ਲੱਗੀ ਹੈ।
ਲਾਅ ਐਂਡ ਆਰਡਰ ਜ਼ੀਰੋ ਹੋਇਆ ਪਿਆ ਜੀ ਸਾਡਾ।
ਲੈਣਾ ਤਾਂ ਜ਼ੀਰੋ ਆ।
ਲਾਅ ਐਂਡ ਆਰਡਰ
ਲੋਕ ਬੀਬੀਆਂ ਘਰਾਂ ਤੋਂ ਨਹੀਂ ਨਿਕਲਦੀਆਂ 5 ਵਜੇ ਤੋਂ ਬਾਅਦ, ਕੋਈ ਗਹਿਣਾ ਨਹੀਂ ਪਾ ਸਕਦੀਆਂ, ਕੋਈ 4 ਰੁਪਈਏ ਲੈ ਕੇ ਚੱਲ ਨਹੀਂ ਸਕਦਾ, ਪਤਾ ਨਹੀਂ ਕਿੱਥੇ ਖੋਹ ਲੈਣੇ ਕਿਸੇ ਨੇ।
ਚਿੱਟੇ ਨਸ਼ੇ ਦਾ ਵਪਾਰ ਦੀ ਆਪਾਂ ਗੱਲ ਕਰੀਏ ਤਾਂ ਇਹ ਕਹਿੰਦੇ ਅਕਾਲੀ ਨਹੀਂ, ਅਕਾਲੀ ਟਾਈਮ ਤੋਂ ਹੀ ਕਹਿੰਦੇ ਆ ਰਹੇ ਕਿ ਪਹਿਲਾਂ ਵੀ ਸੀ, ਹੁਣ ਵੀ ਹੈ।
ਇਹ ਆਮ ਕਰਨ ਲੱਗੇ ਹੁਣ।
ਹੁਣ ਤਾਂ ਦੇਖੋ ਯੁੱਧ ਨਸ਼ਾ ਵਿਰੁੱਧ ਵੀ ਚੱਲਦਾ ਪਿਆ,
ਹੁਣ ਤਾਂ ਵਪਾਰ, ਹੁਣ ਤਾਂ ਕਰਿਆਨੇ ਦੁਕਾਨਾਂ ਤੋਂ ਮਿਲੀ ਜਾਂਦਾ ਨਸ਼ਾ। ਇਹ ਕਿੱਥੇ ਭਗਵੰਤ ਸਰਕਾਰ, ਹੁਣ ਤਾਂ ਭਗਵੰਤ ਸਰਕਾਰ ਦੇ ਦੁਕਾਨਾਂ ਤੋਂ ਨਸ਼ਾ ਮਿਲਦਾ, ਠੇਕਿਆਂ 'ਚੋਂ ਨਸ਼ਾ ਮਿਲਦਾ, ਜਿਹੜਾ ਮਰਜ਼ੀ ਨਸ਼ਾ ਲੈ ਲਓ ਉੱਥੇ।
ਜਿਹੜੀ ਆਪਣੀ ਜ਼ਮੀਨਾਂ ਅਕਵਾਇਰ ਹੋ ਰਹੀਆਂ, ਦੇਖੋ ਨਾ ਸਾਡੀ ਧਰਤੀ 'ਚੋਂ ਸੋਨਾ ਨਿਕਲਦਾ, ਨਾ ਸਾਡੀ ਧਰਤੀ 'ਚੋਂ ਚਾਂਦੀ ਨਿਕਲਦੀ, ਨਾ ਪੈਟਰੋਲ ਨਿਕਲਦਾ, ਨਾ ਡੀਜ਼ਲ ਨਿਕਲਦਾ।
ਸਿਰਫ ਅਨਾਜ ਨਿਕਲਦਾ ਹੈ।
ਠੀਕ ਹੈ, ਸਾਡੀ ਤਾਂ ਖੇਤੀ ਹੋ ਰਹੀ ਹੈ, ਇਹ ਖੇਤੀ ਨੂੰ ਵੀ ਜ਼ਮੀਨਾਂ ਅਕਵਾਇਰ ਕਰਕੇ ਬੇੜਾ ਗਰਕ ਕਰ ਰਹੇ ਲੋਟੂ ਸਰਕਾਰ। ਜਿਵੇਂ ਗਾਬੜੀਆ ਸਾਹਿਬ ਕਹਿ ਕੇ ਹਟੇ ਆ, ਇਹ ਸਰਕਾਰ ਲੋਟੂਆਂ ਦੀ ਹੈ। ਚਲੋ ਜੇ ਤੁਸੀਂ ਨਸ਼ੇ ਦੀ ਗੱਲ ਕਰਦੇ ਹੋ, ਆ ਬੀੜੀ, ਸਿਗਰਟ, ਜਰਦਾ ਇਹ ਨਸ਼ਾ ਨਹੀਂ ਹੈ? ਇਹਨੂੰ ਬੰਦ ਕਰਵਾਓ। ਅਸੀਂ ਆਪ ਸਹਿਯੋਗ ਕਰਦੇ ਹਾਂ ਕਿ ਠੀਕ ਹੈ, ਆਪਰੇਸ਼ਨ ਕਾਸੋ ਚਲਾਇਆ ਹੋਇਆ, ਤੁਸੀਂ ਚਿੱਟੇ ਦਾ ਇੱਥੇ ਲੱਕ ਤੋੜਨਾ, ਤੋੜੋ ਚਿੱਟੇ ਦਾ ਲੱਕ, ਨਾਲ ਲੱਗਦੇ ਨਸ਼ੇ ਵੀ ਖਤਮ ਕਰੋ ਜੀ। ਜਿਹੜੇ ਠੇਕਿਆਂ ਤੋਂ ਸ਼ਰਾਬਾਂ ਵਿਕਦੀਆਂ, ਉਹ ਸ਼ੁਰੂ ਤੋਂ ਵਿਕਦੀਆਂ ਆਈਆਂ ਔਰ ਵਿਕਦੀਆਂ ਰਹਿਣੀਆਂ।
ਕੋਈ ਵੀ ਗਵਰਨਮੈਂਟ ਹੋਵੇ।
ਹੁਣ ਤਾਂ ਡੋਪ ਟੈਸਟ ਜਿਹੜੇ ਹੋ ਰਹੇ, ਉਹਦੇ ਵਿੱਚ ਸ਼ਰਾਬ ਲੀਗਲੀ ਕਰ ਦਿੱਤੀ ਹੈ ਕਿ ਜਿਹੜਾ ਮਰਜ਼ੀ ਸ਼ਰਾਬ ਪੀ ਕੇ ਆਵੇ, ਡੋਪ ਟੈਸਟ ਕਰਾਵੇ, ਪਾਸ ਹੈ।
ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਉਹਨਾਂ ਵੱਲੋਂ ਐਲਾਨਿਆ ਗਿਆ ਸੀ, ਜੋ ਕਿਸਾਨਾਂ ਦੀ, ਜ਼ਿਮੀਂਦਾਰਾਂ ਦੀ ਬਹੁਤ ਹੀ ਉਪਜਾਊ ਜ਼ਮੀਨ ਲੁਧਿਆਣਾ ਜ਼ਿਲ੍ਹੇ ਦੇ ਪਿੰਡਾਂ ਦੀ 24,311 ਏਕੜ ਜੋ ਐਕਵਾਇਰ ਕਰਨ ਦਾ ਫੈਸਲਾ ਸਰਕਾਰ ਵੱਲੋਂ ਬਹੁਤ ਹੀ ਮੰਦਭਾਗਾ ਲਿਆ ਗਿਆ, ਉਸ ਦੇ ਖਿਲਾਫ ਇਹ ਧਰਨਾ ਦਿੱਤਾ ਗਿਆ। ਇਹ ਇੱਕ ਸਿਰਫ ਦੇਖਣ ਲਈ, ਇੱਕ ਉਹਨਾਂ ਨੂੰ ਸਮਝਾਉਣ ਲਈ ਉਪਰਾਲਾ ਕੀਤਾ ਗਿਆ, ਲੇਕਿਨ ਅਗਰ ਸਰਕਾਰ ਨੇ ਆਪਣਾ ਇਹ ਮਾੜਾ ਫੈਸਲਾ ਵਾਪਸ ਨਾ ਲਿਆ ਤਾਂ ਇਸ ਤੋਂ ਵੱਡੇ ਇਕੱਠ ਜਿਹੜੇ ਹੈ ਉਹ ਕਰਕੇ ਸਰਕਾਰ ਨੂੰ ਮਜਬੂਰ ਕਰਨਗੇ। ਪੰਜਾਬ ਦੇ ਲੋਕ ਤਹੱਈਆ ਕਰ ਚੁੱਕੇ ਨੇ ਕਿ ਜਿਨ੍ਹਾਂ ਲੋਕਾਂ ਨੇ ਪੰਜਾਬ ਨੂੰ ਬਰਬਾਦ ਕਰਨ ਦੇ ਫੈਸਲੇ ਲਏ ਨੇ, ਉਹਨਾਂ ਨੂੰ ਘਰੋਂ ਨਿਕਲਣ ਨਹੀਂ ਦਿੱਤਾ ਜਾਏਗਾ ਔਰ ਘਰ ਦੇ ਅੰਦਰ ਰਹਿਣ ਲਈ ਮਜਬੂਰ ਕੀਤਾ ਜਾਵੇਗਾ, ਕਿਉਂਕਿ ਇਹ ਬਹੁਤ ਹੀ ਉਪਜਾਊ ਜ਼ਮੀਨ ਹੈ। ਜੋ ਪਹਿਲਾਂ ਸਰਕਾਰਾਂ ਵੱਲੋਂ ਐਕਵਾਇਰ ਕੀਤੀਆਂ ਹੋਈਆਂ ਜ਼ਮੀਨਾਂ ਬੇਆਬਾਦੀਆਂ ਪਈਆਂ ਨੇ, ਇਹਨਾਂ ਨੂੰ ਪਹਿਲਾਂ ਉਹ ਆਬਾਦ ਕਰਕੇ ਲੋਕਾਂ ਨੂੰ ਦੇਣੀਆਂ ਚਾਹੀਦੀਆਂ ਨੇ, ਉਹਨਾਂ ਦੀਆਂ ਰਿਹਾਇਸ਼ਾਂ ਦੇਣੀਆਂ ਚਾਹੀਦੀਆਂ ਨੇ, ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਕਿ ਉਹ ਜਿਹੜੇ ਪਹਿਲੀ ਐਕਵਾਇਰ ਕੀਤੀਆਂ ਜ਼ਮੀਨਾਂ ਸੀ, ਉਹ ਜਿਹੜੀ ਆਬਾਦ ਹੋ ਗਈਆਂ, ਉਹਨਾਂ ਨੂੰ ਡਿਵੈਲਪ ਕਰ ਦਿੱਤਾ ਗਿਆ। ਜਦੋਂ ਤੱਕ ਉਹ ਡਿਵੈਲਪ ਨਹੀਂ ਕੀਤੀਆਂ ਜਾਂਦੀਆਂ, ਇਹਨਾਂ ਨੂੰ ਇੱਕ ਵੀ ਏਕੜ ਜ਼ਮੀਨ ਐਕਵਾਇਰ ਕਰਨ ਦਾ ਕੋਈ ਹੱਕ ਨਹੀਂ ਹੈ। ਇਸ ਲਈ ਇਹਨਾਂ ਨੂੰ ਫੈਸਲਾ ਜੋ ਹੈ ਇਹ ਵਾਪਸ ਲੈਣ ਲਈ ਮਜਬੂਰ ਕੀਤਾ ਜਾਏਗਾ।
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿੰਨੇ ਵੀ ਇੱਥੇ ਮੇਰੇ ਕਿਸਾਨ ਵੀਰ ਭਰਾ ਆਏ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਮੈਂ ਪਿੰਡ ਡੱਲਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ, ਉੱਥੋਂ ਅਸੀਂ ਆਏ ਆ। ਇਹ ਜਿਹੜੇ ਗੌਰਮੈਂਟ ਹੈ ਗੰਦੀ ਨੀਤੀ ਲੈ ਕੇ ਆ ਰਹੀ ਆ, ਜ਼ਮੀਨ ਐਕੁਜੀਸ਼ਨ ਐਕਟ ਲੈ, ਇਹਦੇ ਖਿਲਾਫ ਅਸੀਂ ਪ੍ਰਦਰਸ਼ਨ ਕਰਨ ਆਏ ਆ ਤਾਂ ਕਿ ਇਹ ਗੌਰਮੈਂਟ ਤੱਕ ਆਵਾਜ਼ ਜਾਵੇ ਸਾਡੀ, ਕਿਉਂਕਿ ਇਹ ਬਹੁਤ ਜ਼ਿਆਦਾ ਕਿਸਾਨਾਂ ਦੇ ਨਾਲ ਧੱਕਾ ਕਰ ਰਿਹਾ। ਇੱਕ ਖੇਤਰੀ ਪਾਰਟੀ ਸਾਡੀ ਇੱਕੋ ਇੱਕ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਦੇ ਪਿਤਾ ਜੀ ਮਰਹੂਮ ਪ੍ਰਕਾਸ਼ ਸਿੰਘ ਬਾਦਲ ਜੀ ਨੇ ਸਾਨੂੰ ਇੱਕ ਇੱਕ ਕਿੱਲੇ, ਦੋ ਦੋ ਕਿੱਲਿਆਂ ਦੇ ਉੱਤੇ ਮੋਟਰਾਂ ਦੇ ਕੇ ਇਹ ਜ਼ਮੀਨ ਬੜੀ ਮੁਸ਼ਕਲ ਦੇ ਨਾਲ ਉਪਜਾਊ ਕੀਤੀ ਆ, ਕਿਉਂਕਿ ਬਹੁਤ ਸਾਰੀ ਦੁਨੀਆ ਜਾਣਦੀ ਆ ਕਿ ਪੰਜਾਬ ਦੇ ਵਿੱਚ 40% ਜ਼ਮੀਨਾਂ ਦੇ ਵਿੱਚ ਕਲਰ ਸੀ, ਫਸਲ ਨਹੀਂ ਹੁੰਦੀ ਸੀ। ਹੁਣ ਹਰ ਇੱਕ ਏਰੀਆ ਉਪਜਾਊ ਹੋਣ ਤੋਂ ਬਾਅਦ ਦੇ ਵਿੱਚ ਗੌਰਮੈਂਟ ਦੀ ਗੰਦੀ ਨੀਤੀ ਕਿ ਇੱਥੇ ਆਪਾਂ ਕਲੋਨੀਆਂ ਕੱਟਣੀਆਂ, ਔਰ ਉਹਦੇ ਵਿੱਚ ਵੀ ਜ਼ਿਮੀਂਦਾਰ ਭਰਾ ਨੂੰ ਕੁਛ ਨਹੀਂ ਦਿੱਤਾ ਜਾ ਰਿਹਾ। ਔਰ ਨੰਬਰ 2 ਇਹਨਾਂ ਦਾ ਕਿ ਜੇ ਕਹਿੰਦੇ ਤੁਹਾਨੂੰ ਪੈਸੇ ਮਿਲਣਗੇ, ਪੈਸੇ ਵੀ ਕੋਈ ਕੁਛ ਨਹੀਂ ਮਿਲਣਾ। ਜੇ ਪੈਸੇ ਮਿਲੇ ਵੀ ਤਾਂ ਗੌਰਮੈਂਟ ਸਾਨੂੰ ਇੱਕ ਚੀਜ਼ ਦਾ ਜਵਾਬ ਦੇਵੇ ਕਿ ਅਸੀਂ ਇੱਥੋਂ ਜ਼ਮੀਨ ਵੇਚ ਕੇ ਹੋਰ ਕਿਹੜੀ ਜਗ੍ਹਾ ਲੱਗੇ, ਕਿਉਂਕਿ ਨਾ ਅਸੀਂ ਹਿਮਾਚਲ 'ਚ ਲੈ ਸਕਦੇ ਹਾਂ, ਨਾ ਅਸੀਂ ਰਾਜਸਥਾਨ 'ਚ ਲੈ ਸਕਦੇ ਹਾਂ। ਪੰਜਾਬ ਤੁਸੀਂ ਸਾਰਾ ਕਵਰ ਕਰ ਰਹੇ ਹੋ, ਉਹ ਵੀ ਉਪਜਾਊ ਜ਼ਮੀਨ ਤੁਸੀਂ ਕਵਰ ਕਰ ਰਹੇ ਹੋ। ਜੇ ਇੱਥੇ ਅਨਾਜ ਪੈਦਾ ਨਹੀਂ ਹੋਊਗਾ, ਲੋਕ ਖਾਣਗੇ ਕੀ? ਜੇ ਲੋਕ ਖਾਣਗੇ ਨਹੀਂ ਤਾਂ ਇੱਕ ਦੂਜੇ ਨੂੰ ਮਾਰਾ ਮਾਰੀ ਹੋਊਗੀ, ਭੁੱਖ ਮਰੀ ਪਊਗੀ, ਇੱਥੇ ਕਤਲੇਆਮ ਹੋਣਗੀਆਂ ਚੀਜ਼ਾਂ ਇਹ। ਤੇ ਇਸ ਕਰਕੇ ਜੀ ਫੂਡ ਹਰ ਇੱਕ ਬੰਦੇ ਦੀ ਬੇਸਿਕ ਨੀਡ ਆ, ਇਸ ਤੇ ਡਾਕਾ ਨਹੀਂ ਮਾਰਨਾ ਚਾਹੀਦਾ।
ਪ੍ਰੋਟੈਸਟ ਤੇ ਇਸ ਕਰਕੇ ਕਰਨੇ ਪੈ ਰਹੇ ਨੇ ਕਿ ਜਿਹੜੀ ਸਰਕਾਰ, ਮੌਜੂਦਾ ਸਰਕਾਰ ਹੈਗੀ ਹੈ, ਉਹ ਨਿਤ ਨਵੇਂ ਏਜੰਡੇ ਲੋਕਾਂ ਨੂੰ ਲੁੱਟਣ ਵਾਸਤੇ, ਕਿਸਾਨਾਂ ਨੂੰ ਲੁੱਟਣ ਵਾਸਤੇ ਲੈ ਕੇ ਆ ਰਹੀ ਹੈ। ਇਹ ਤੁਸੀਂ ਦੇਖ ਰਹੇ ਹੋ ਜਿਹੜਾ ਜ਼ਮੀਨਾਂ ਦਾ ਐਕਟ ਨਵਾਂ ਲੈ ਕੇ ਆਏ ਨੇ, ਇਹਦੇ ਵਿੱਚ ਕਿਸਾਨਾਂ ਨਾਲ ਸਿੱਧਾ ਸਿੱਧਾ ਸਿੱਧੇ ਤੌਰ ਤੇ ਧੱਕਾ ਹੈਗਾ। ਇਲੈਕਸ਼ਨ ਸਾਡਾ ਏਜੰਡਾ ਨਹੀਂ ਹੈ, ਸਾਡਾ ਏਜੰਡਾ ਸਿਰਫ ਪੰਜਾਬ ਦੇ ਜਿਹੜੇ ਸਰਕਾਰ ਹਿੱਤ ਮਾਰਨ ਦੀ ਕੋਸ਼ਿਸ਼ ਕਰ ਰਹੀ ਹੈ ਕਿਸਾਨਾਂ ਦੇ, ਆਮ ਜਨਤਾ ਦੇ, ਵਪਾਰੀਆਂ ਦੇ, ਉਹਦਾ ਵਿਰੋਧ ਕਰ ਰਹੇ ਹਾਂ। ਇਸ ਤੋਂ ਇਲਾਵਾ ਜਿਹੜੀ ਕਾਨੂੰਨ ਵਿਵਸਥਾ ਤੁਸੀਂ ਦੇਖ ਰਹੇ ਹੋ, 2 ਦਿਨ ਪਹਿਲੇ, 3 ਦਿਨ ਪਹਿਲੇ ਅੰਮ੍ਰਿਤਸਰ ਦੇ ਅੰਦਰ ਇੱਕ ਜਵਾਨ ਕੌਂਸਲਰ ਜਿਹੜਾ ਅਕਾਲੀ ਦਲ ਨਾਲ ਸੰਬੰਧ ਰੱਖਦਾ ਸੀ, ਨਹੀਂ ਵੀ ਰੱਖਦਾ ਹੋਏ ਫਿਰ ਵੀ ਕਿਸੇ ਦੀ ਮੌਤ, ਮੌਤ ਤੇ ਮੌਤ ਹੀ ਹੈ। ਸਰੇਆਮ ਉਹਨੂੰ ਦਿਨ ਦਿਹਾੜੇ ਗੋਲੀਆਂ ਮਾਰੀਆਂ ਗਈਆਂ, ਪਹਿਲੇ ਉਹਨੂੰ ਥ੍ਰੈਟ ਕੀਤਾ ਗਿਆ। ਉਹਦੇ ਇਲਾਵਾ ਕੱਲ੍ਹ ਜਲੰਧਰ ਦੇ ਅੰਦਰ ਇੱਕ ਸਿੱਖ ਫੈਡਰੇਸ਼ਨ ਦੇ ਵਕੀਲ ਸਾਹਿਬ ਹੈਗੇ ਸੀ, ਜਿਹੜੇ ਸਿੱਖ ਫੈਡਰੇਸ਼ਨ ਦੇ ਅਧਿਅਕਸ਼ ਸੀ ਔਰ ਜਲੰਧਰ ਦੇ ਅੰਦਰ ਕੋਰਟ ਦੇ ਅੰਦਰ ਵਕੀਲ ਸੀ, ਉਹਨਾਂ ਦੀ ਦਿਨ ਦਿਹਾੜੇ ਮੌਤ ਹੋ ਗਈ। ਇਸ ਤਰ੍ਹਾਂ ਕੋਈ ਸੁਰੱਖਿਅਤ ਕਿਵੇਂ ਰਹੇਗਾ? ਕਾਨੂੰਨ ਵਿਵਸਥਾ ਤੇ ਜਿਵੇਂ ਅਸੀਂ ਪਹਿਲੇ ਸੁਣਦੇ ਸੀ ਉੱਤਰ ਪ੍ਰਦੇਸ਼ ਹੈ, ਇੱਥੇ ਉੱਥੇ, ਉਸ ਤੋਂ ਵੀ ਇੱਥੇ ਬੱਤਰ ਹੋ ਗਈ ਹੈ। ਤੇ ਭਗਵੰਤ ਮਾਨ ਸਰਕਾਰ ਸਿਰਫ ਤੇ ਸਿਰਫ ਕੇਜਰੀਵਾਲ ਦੇ, ਸਿਸੋਦੀਆ ਦੇ ਇਸ਼ਾਰੇ ਤੇ ਚੱਲ ਰਹੀ ਹੈ, ਪੰਜਾਬ ਦੇ ਹਿੱਤਾਂ ਵਾਸਤੇ ਕੋਈ ਕੰਮ ਨਹੀਂ ਕਰ ਰਹੀ।
3 ਸਾਲ ਦੀ ਬੱਚੀ ਦੇ ਲੱਤਾਂ ਤੇ ਵੀ ਗੋਲੀ ਲੱਗੀ ਹੈ। ਇੱਕ ਵੀਡੀਓ ਤੁਸੀਂ ਦੇਖੀ ਹੋਣੀ ਹੈ, ਖਬਰਾਂ 'ਚ ਚੱਲਦੀ ਪਈ ਹੈ ਕਿ ਟਿਊਸ਼ਨ ਜਾ ਰਹੇ ਸੀ, ਉਹਦੇ ਫਾਦਰ ਸਾਹਿਬ ਉਹਨੂੰ ਛੱਡਣ, ਠੀਕ ਹੈ, ਟਿਊਸ਼ਨ ਲੈ ਕੇ ਜਾ ਰਹੇ ਸੀ ਤਾਂ ਉਸਦੇ ਰਸਤੇ ਦੇ ਵਿੱਚ ਲੱਤ ਤੇ ਗੋਲੀ ਵੱਜੀ ਹੈ, ਤੇ ਕਿਵੇਂ ਦੇਖ ਰਹੇ ਹੋ?
ਗੋਲੀ ਤੇ ਮੈਡਮ ਇੱਥੇ ਬਿਲਕੁਲ ਆਮ ਹੋ ਗਈ ਹੈ। ਹਰ ਪੂਰੇ ਪੰਜਾਬ ਦੇ ਅੰਦਰ ਕੋਈ ਐਸਾ ਏਰੀਆ ਨਹੀਂ ਹੈ ਜਿੱਥੇ ਰੋਜ਼ ਇੱਕ ਦਿਨ ਗੋਲੀ ਦੀ ਵਾਰਦਾਤ ਨਹੀਂ ਹੁੰਦੀ। ਗੋਲੀ ਦੇ ਨਾਲ ਨਾਲ ਬੈਂਕ ਲੁੱਟਾਂ ਹੁੰਦੀਆਂ, ਚੈਨ ਸਨੈਚਿੰਗ ਹੁੰਦੀ ਹੈ। ਸਾਡੇ ਜਲੰਧਰ 'ਚ, ਮੈਂ ਜਲੰਧਰ ਤੋਂ ਆਇਆ, ਜਲੰਧਰ ਦੇ ਅੰਦਰ ਤੇ ਇੱਕ ਬੀਬੀ ਵਿਚਾਰੀ ਸਰਦੀਆਂ ਦੇ ਦਿਨ ਬਾਹਰ ਧੁੱਪ ਸੇਕ ਰਹੀ ਸੀ, ਉਹਦੀ ਵਾਲੀਆਂ ਖੋਲ ਕੇ ਲੈ ਗਏ ਬੈਠੇ ਹੋਏ। ਇੱਕ ਚਲਦੇ ਸਕੂਟਰ ਤੋਂ ਵਾਲੀ ਉਤਾਰ ਕੇ ਲੈ ਗਏ।
ਨਹੀਂ, ਕ੍ਰਾਈਮ ਰੇਟ ਘਟਣ ਦੀ ਜਗ੍ਹਾ ਵਾਧਾ ਹੋਇਆ ਨਜ਼ਰ ਆ ਰਿਹਾ ਤੁਹਾਨੂੰ ਪੂਰੇ ਪੰਜਾਬ ਦੇ ਵਿੱਚ?
ਪੂਰਾ ਕ੍ਰਾਈਮ ਵੱਧ ਗਿਆ ਹੈਗਾ।
ਲਾਅ ਐਂਡ ਆਰਡਰ ਦੇ ਬਾਰੇ
Law and order ਇਸ ਟਾਈਮ ਜ਼ੀਰੋ। ਇਹਨਾਂ ਦਾ ਲਾਅ ਐਂਡ ਆਰਡਰ ਕੀਤਾ ਹੋਇਆ ਇਹਨਾਂ ਨੇ। ਕਿਸੇ ਵੀ ਪ੍ਰਸ਼ਾਸਨ ਕੋਲ ਚਲੇ ਜਾਓ, ਕਿਸੇ ਪੰਜਾਬ ਦੇ ਪੁਲਿਸ ਦੇ ਡਿਪਾਰਟਮੈਂਟ ਕੋਲ ਚਲੇ ਜਾਓ, ਕੋਈ ਤਰ੍ਹਾਂ ਤੁਹਾਡੀ ਦਰਖਾਸਤ ਲੈ ਕੇ ਰਾਜੀ ਨਹੀਂ ਹੈਗਾ। ਅਗਰ ਤੁਸੀਂ ਮੈਨੂੰ ਕਹੋ ਤਾਂ ਤੁਹਾਨੂੰ ਮੈਂ ਇੱਕ ਐਸੀ ਇੱਕ ਰਿਕਾਰਡਿੰਗ ਸੁਣਾਨਾ ਜਿਹੜੀ ਅੱਜ ਤੋਂ 3 ਦਿਨ ਪਹਿਲੇ ਮੈਨੂੰ ਥ੍ਰੈਟ ਆਇਆ ਸੀ।
ਮੈਂ ਜੀ ਸੁਣਨ ਨੂੰ ਤਿਆਰ ਹਾਂ, ਤੁਸੀਂ ਸੁਣਾਓ।
ਉਹਦੇ ਵਿੱਚ ਇਹਨਾਂ ਨੇ ਮੈਨੂੰ ਡਾਇਰੈਕਟ ਥ੍ਰੈਟ ਕੀਤਾ, ਜਿਹਦੀ ਮੈਂ ਇੱਥੇ ਕੰਪਲੇਂਟ ਦਿੱਤੀ ਹੋਈ ਹੈ ਕਮਿਸ਼ਨਰ ਆਫਿਸ ਦੇ ਅੰਦਰ। ਕਮਿਸ਼ਨਰ ਆਫਿਸ ਦੇ ਅੰਦਰ ਮੈਂ ਸੁਣਾ ਰਿਹਾ ਜੀ ਇੱਕ ਮਿੰਟ ਤੁਹਾਨੂੰ।
ਆਥੈਂਟੀਕੇਸ਼ਨ ਕੀ ਹੈ ਕਿ ਆਡੀਓ ਕੀ ਦੀ ਹੈ?
ਉਹ ਸੀਐਮ ਦਾ ਮੁੰਡਾ ਬਣ ਕੇ ਮੈਨੂੰ ਥ੍ਰੈਟ ਕਰਦਾ, ਦਿੱਲੀ ਦੇ ਸੀਐਮ ਦਾ ਮੁੰਡਾ, ਜਿਹਦੀ ਮੈਂ ਅੱਜ 15 ਦਿਨ ਤੋਂ ਕਮਿਸ਼ਨਰ ਆਫਿਸ ਦੇ ਅੰਦਰ ਕੰਪਲੇਂਟ ਦਰਜ ਕਰਾਈ ਹੈ, ਮਗਰ ਉਹਦੀ ਕੋਈ ਸੁਣਵਾਈ ਨਹੀਂ ਹੋਈ।
ਬੀਤੇ ਦਿਨ ਉਹਨਾਂ ਦੀ ਵੀ ਖਬਰ ਚੱਲਦੀ ਪਈ ਸੀ ਕਿ ਸੀਐਮ ਸਾਹਿਬ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਲੈ ਕੇ, ਤੇ ਉਹ ਕਿਵੇਂ ਥ੍ਰੈਟ ਕਰ ਸਕਦੇ ਨੇ ਤੁਹਾਨੂੰ ਤੇ ਕੀ ਰੀਜ਼ਨ?
ਨਹੀਂ, ਮੈਂ ਤੁਹਾਨੂੰ ਸੁਣਾ ਰਿਹਾ ਨਾ, ਮੈਨੂੰ ਤੇ ਫੋਨ ਨਹੀਂ, ਦਿੱਲੀ ਦੇ ਸੀਐਮ ਦੀ ਗੱਲ ਕਰ ਰਹੇ, ਉਹਨਾਂ ਦੇ ਨਾਂ ਦੀ ਲੈ ਕੇ।
ਇਹ ਫੇਕ ਕਾਲ ਨਹੀਂ ਹੋ ਸਕਦਾ?
ਇਹ ਸੁਣਾਉਣਾ ਤੁਹਾਨੂੰ ਕਿ ਮੈਂ ਰੇਖਾ ਗੁਪਤਾ ਦਾ ਮੁੰਡਾ ਬੋਲ ਰਿਹਾ ਜੀ।
ਓਕੇ, ਇਹ ਪਾਰਟੀਬਾਜ਼ੀ ਵੀ ਹੋ ਸਕਦੀ ਹੈ ਕਿਉਂਕਿ ਲਗਾਤਾਰ ਉਹ ਤੋਂ ਸ਼ਿਕਸਤ ਮਿਲਣ ਤੋਂ ਬਾਅਦ ਵੀ ਹੋ ਸਕਦਾ ਹੈ ਕਿ ਇਸ ਤਰ੍ਹਾਂ ਦੀ ਹੋਵੇ ਜਾਂ ਫੇਕ ਕਾਲਿੰਗ।
ਮੈਂ ਸੁਣਾਉਣਾ ਤੁਹਾਨੂੰ। ਨਹੀਂ, ਫੇਕ ਨਹੀਂ ਹੈ। ਮੈਨੂੰ ਬਕਾਇਦਾ ਉਹਨਾਂ ਨੇ ਮੈਨੂੰ ਥ੍ਰੈਟ ਦਾ ਫੋਨ ਕੀਤਾ ਹੈਗਾ।
ਜੈਨੂਅਨ ਹੈ?
ਫੇਕ ਤੇ ਤਦ ਹੋਏਗਾ ਨਾ।
ਸਾਈਬਰ ਸੈੱਲ ਤੱਕ ਪਹੁੰਚੋ ਫਿਰ।
ਸਾਈਬਰ ਸੈੱਲ ਕੋ ਮੈਂ ਤੇ ਪੰਜਾਬ ਪੁਲਿਸ ਨੂੰ, ਪ੍ਰਸ਼ਾਸਨ ਨੂੰ ਦਿੱਤੀ ਹੈ। ਸੁਣੋ ਜੀ,
सीएम है हमारे रेखा गुप्ता, उनका बेटा बोल रहा हूँ।
ਇਹ ਦੂਸਰੀ ਸੁਣੋ ਜੀ। ਚਾਰ ਵਾਰ ਆਇਆ, ਚਾਰ ਵਾਰ ਫੋਨ ਆਇਆ।
Started again.
ਰਾਤ ਨੂੰ ਮੈਂ ਸਟੇਸ਼ਨ ਤੋਂ ਉਤਰ ਰਿਹਾ ਸੀ, ਦਿੱਲੀੋਂ ਆ ਰਿਹਾ ਸੀ। ਇਹ ਚਾਰ ਵਾਰ ਫੋਨ ਆਇਆ ਜੀ, ਔਰ ਕੋਈ ਸੁਣਵਾਈ, ਕੋਈ ਇਹਦੀ ਉਹ ਨਹੀਂ ਹੈ। ਮੈਂ ਪੰਜਾਬ ਪ੍ਰਸ਼ਾਸਨ ਕੋਲ, ਪੰਜਾਬ ਸੀਪੀ ਕੋਲੋਂ ਜਲੰਧਰ ਦੇ 8 ਵਾਰ ਚੱਕਰ ਕੱਟ ਚੁੱਕਾ। 8 ਵਾਰ ਮੇਰੀ ਕੰਪਲੇਂਟ ਉੱਥੇ ਹੈਗੀ ਹੈ। ਮੈਂ ਤੁਹਾਨੂੰ ਕੰਪਲੇਂਟ ਦੀ ਕਾਪੀ ਵੀ ਭੇਜ ਸਕਦਾ, ਤੁਸੀਂ WhatsApp ਤੋਂ ਵੀ ਲੈ ਲੈਣਾ ਮੇਰੇ ਕੋਲ। ਮੈਂ ਇਹਨਾਂ ਰਿਟਨ ਵਿੱਚ ਦੇ ਕੇ ਆਇਆ, ਰਿਕਾਰਡਿੰਗ ਸੁਣਾ ਕੇ ਸੀਡੀ ਬਣਾ ਕੇ ਦੇ ਕੇ ਆਇਆ। ਹਾਲੇ ਤੱਕ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਚਾਰ ਵਾਰ ਥ੍ਰੈਟ ਆਏ ਨੇ। ਉਹਨਾਂ ਨੇ ਇਹ ਵੀ ਕਿਹਾ ਜਾਨ ਤੋਂ ਮਾਰ ਦਾਂਗੇ। ਸੁਣ ਲਓ ਤੁਸੀਂ।
ਇਹ ਤਾਂ ਟਾਰਗੇਟ ਬਣਾ ਬਣਾ ਬੰਦੇ ਮਾਰ ਰਹੇ ਆ।
ਹਾਂ,
ਟਾਰਗੇਟ ਬਣਾ ਕੇ ਮਾਰ ਰਹੇ ਆ ਜੀ ਬੰਦਿਆਂ ਨੂੰ। ਅਕਾਲੀ ਦਲ ਦੇ ਬੰਦਿਆਂ ਨੂੰ ਟਾਰਗੇਟ ਬਣਾ ਕੇ ਮਾਰਿਆ ਜਾ ਰਿਹਾ। ਰੋਜ਼ ਗੋਲੀ ਚੱਲ ਰਹੀ ਆ ਸਾਡੇ ਕਿਸੇ ਨਾ ਕਿਸੇ ਬੰਦੇ ਤੇ।
ਕਿਹੜੇ ਜ਼ਿਲ੍ਹੇ ਦੀ ਗੱਲ ਕਰਦੇ ਹੋ?
ਜਲੰਧਰ ਜ਼ਿਲ੍ਹੇ ਮੈਂ ਮਾਰਿਆ ਕੱਲ ਬੰਦਾ ਜੀ, ਅੰਮ੍ਰਿਤਸਰ 'ਚ ਮਾਰਿਆ ਪਰਸੋਂ ਬੰਦਾ ਜੀ, ਹੁਣ ਲੁਧਿਆਣੇ 'ਚ ਥੋੜਾ ਮਾਰੇਗਾ ਤੇ ਫਿਰ ਕਹੋਗੇ ਤੁਸੀਂ।
ਜੀ ਜੀ ਬਿਲਕੁਲ।
ਸ਼ਰੇਆਮ ਤੇ ਹੈਗੀਆਂ ਗੱਲਾਂ ਸਾਰੀਆਂ।
ਇਹ ਜਿਹੜੀ ਹੁਣ ਸੁਣਾਵਾਂਗਾ, ਇਹਦੇ ਵਿੱਚ ਡਾਇਰੈਕਟ ਕਹਿ ਰਿਹਾ, "हम बीजेपी के आदमी है, जान से मार देंगे आपको, काट देंगे।"
ਨਹੀਂ, ਪਾਰਟੀ ਨੂੰ ਡਿਫੇਮ ਕਰਨ ਦੀ ਵੀ ਕੋਸ਼ਿਸ਼ ਕਿਤੇ ਨਾ ਕਿਤੇ, ਉਹ ਸਮਝ ਨਹੀਂ ਆ ਰਹੀ ਇਹਦਾ।
ਨਹੀਂ, ਤਦ ਵੀ ਸਮਝ ਨਹੀਂ ਆ ਰਹੀ ਜੀ ਇਹਨਾਂ ਨੂੰ। ਔਰ ਜਿਨ੍ਹਾਂ ਨਾਲ ਮੇਰਾ ਝਗੜਾ ਚੱਲ ਰਿਹਾ, ਉਹ ਝਾੜੂ ਪਾਰਟੀ ਦੇ ਨੇ ਦਿੱਲੀ ਦੇ ਅੰਦਰ। ਉਹ ਵੀ ਮੈਂ ਕੰਪਲੇਂਟਾਂ ਉਹਨਾਂ ਨੂੰ ਦਿੱਤੀਆਂ ਹੋਈਆਂ। ਇਹ ਸਭ ਕਨਸਪੀਰੇਸੀ ਹੈਗੀ ਹੈ ਇੱਕ ਸਿਆਸਤਦਾਰ ਆਦਮੀ ਨੂੰ ਝੁਕਾਉਣ ਵਾਸਤੇ।
What's your passion?
ਮੈਂ ਰਮਿੰਦਰ ਸਿੰਘ ਸ਼ਿਬੂ ਨਾਮ ਹੈ ਜੀ, ਵਾਈਸ ਪ੍ਰੈਜ਼ੀਡੈਂਟ ਸ਼ਿਰੋਮਣੀ ਅਕਾਲੀ ਦਲ ਤੋਂ ਹੈਗਾ।
ਜੀ
ਮੇਰਾ ਪ੍ਰਾਪਰਟੀ ਦਾ business ਹੈ, ਇੰਸ਼ੋਰੈਂਸ ਦਾ business ਹੈ।
ਜੀ।
ਜਲੰਧਰ, ਦਿੱਲੀ ਮੇਰੀ ਰਿਹਾਇਸ਼ ਹੈਗੀ ਜੀ। ਮੈਂ Shiromani
What is the reason behind dispute? Dispute ਦਾ ਕੀ ਕਾਰਨ?
This a conspiracy of election. ਜੋ ਦਿੱਲੀ ਵਿਧਾਨ ਸਭਾ ਇਲੈਕਸ਼ਨ ਹੋਏ ਸੀ, ਮੈਂ ਇਹਨਾਂ ਦੀ ਮਦਦ ਨਹੀਂ ਕੀਤੀ ਸੀ।
ਜੀ
ਇਹਨਾਂ ਦਾ ਕੈਂਡੀਡੇਟ ਹਾਰਿਆ, ਉਹਨੇ ਮੈਨੂੰ ਮਾਨਹਾਨੀ ਦਾ ਨੋਟਿਸ ਵੀ ਭੇਜਿਆ।
ਸੋ ਮਾਨਹਾਨੀ
ਉਹਨੇ ਮੈਨੂੰ ਮਾਨਹਾਨੀ ਦਾ ਨੋਟਿਸ ਵੀ ਭੇਜਿਆ। ਉਹਦੇ ਬਾਅਦ ਥ੍ਰੈਟ ਆਇਆ, ਉਸ ਤੋਂ ਪਹਿਲੇ ਥ੍ਰੈਟ ਆਇਆ, ਬਾਅਦ 'ਚ ਮਾਨਹਾਨੀ ਭੇਜੀ ਹੈ।
Then
हम बीजेपी के आदमी हैं, हमारे गलत होगा तो छोड़ेंगे नहीं, काट देंगे।
ਹੋਪ ਹੋਈ ਚੀਜ਼ਾਂ, ਹੋਪ ਇਹ ਰਿਕਾਰਡ ਹੋ ਗਿਆ ਹੋਣਾ। ਤੇ ਤੁਹਾਡਾ ਕੀ ਕਹਿਣਾ, ਇਹ ਵੀ ਤੁਸੀਂ ਦੱਸ ਸਕਦੇ ਹੋ। ਸੋ ਫਿਲਹਾਲ ਮੈਡਮ ਸਾਡੇ ਨਾਲ ਨੇ, ਗੱਲਬਾਤ ਕਰਦੇ। ਮੈਮ, ਕਿਵੇਂ ਦੇਖ ਰਹੇ ਹੋ ਅੱਜ ਦੇ ਪ੍ਰੋਟੈਸਟ ਨੂੰ?
ਦੇਖੋ, ਠਾਠਾ ਮਾਰਦਾ ਇਕੱਠ ਹੋਇਆ ਹੋਇਆ ਹੈ ਜੋ ਕਿ ਆਮ ਆਦਮੀ ਪਾਰਟੀ ਦੇ ਵਿਰੁੱਧ ਹੈ। ਜੋ ਜ਼ਿਮੀਂਦਾਰਾਂ ਨਾਲ, ਕਿਸਾਨਾਂ ਨਾਲ ਧੱਕਾ ਹੁੰਦਾ ਆਇਆ, ਉਹ ਹੁਣ ਵੀ ਹੋ ਰਿਹਾ ਹੈ। ਕਿਸੇ ਵੀ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਇਹ ਬਰਦਾਸ਼ਤ ਨਹੀਂ ਕਰਨਗੇ। ਉਸ ਦੇ ਵਿਰੁੱਧ ਅਸੀਂ ਸੰਘਰਸ਼ ਕਰਦੇ ਹਾਂ ਤੇ ਕਰਦੇ ਰਵਾਂਗੇ ਤੇ ਅਸੀਂ ਆਪਣੀ ਜ਼ਮੀਨ ਦਾ ਇੱਕ ਟੋਟਾ ਤੱਕ ਨਹੀਂ ਦੇਵਾਂਗੇ। ਤੇ ਸਾਨੂੰ ਕਿਸਾਨਾਂ ਨੂੰ ਪਹਿਲਾਂ ਵੀ ਦੱਬਿਆ ਜਾਂਦਾ ਸੀ, ਕਿਤੇ ਐਮਐਸਪੀ ਦੇ ਵਾਅਦੇ ਕੀਤੇ ਜਾਂਦੇ ਸੀ। ਅੱਜ ਤਾਂ ਸਾਡੀਆਂ ਜਿਹੜੀਆਂ ਫਸਲਾਂ ਨੇ ਤੇ ਜਿਹੜੀਆਂ ਸਾਡੀਆਂ ਜ਼ਮੀਨਾਂ ਨੇ, ਉਹ ਤੇ ਹੀ ਕਬਜ਼ਾ ਕਰਨ ਲੱਗੇ। ਤੇ ਸਾਡੇ ਜਿਹੜੇ ਕਿਸਾਨ ਜ਼ਿਮੀਂਦਾਰ ਹੈ, ਅਸੀਂ ਉਹਨਾਂ ਨਾਲ ਖੜੇ ਹਾਂ ਤੇ ਆਖਰੀ ਦਮ ਤੱਕ ਖੜਦੇ ਰਵਾਂਗੇ। ਅਸੀਂ ਆਪਣੇ ਸੰਘਰਸ਼ ਜਾਰੀ ਰੱਖਾਂਗੇ।
ਜੀ ਮੈਮ, ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਟੈਸਟ?
ਅੱਜ ਕਹਿਣਾ ਚਾਹੁੰਦੇ ਆ ਜੀ, ਅੱਜ ਅਕਾਲੀ ਦਲ ਨੇ ਸਾਬਤ ਕਰਤਾ ਵੀ ਉਹ ਹਮੇਸ਼ਾ ਪੰਜਾਬ ਦੇ ਨਹੀਂ ਲਈ, ਹੱਕਾਂ ਦੇ ਲਈ ਅਕਾਲੀ ਦਲ ਪਹਿਲਾਂ ਵੀ ਲੜਦਾ ਆਇਆ, ਉਹ ਹੁਣ ਵੀ ਲੜ ਰਿਹਾ ਹੈਗਾ। ਬੇਸ਼ੱਕ ਅਕਾਲੀ ਦਲ ਸੱਤਾ 'ਚ ਨਹੀਂ ਹੈਗਾ, ਪਰ ਉਹਨੇ ਪਹਿਲਾਂ ਵੀ ਕਿਸਾਨਾਂ ਦੇ ਹੱਕ ਲਈ ਹਮੇਸ਼ਾ ਆਵਾਜ਼ ਬੁਲੰਦ ਕੀਤੀ ਆ ਤੇ ਹੁਣ ਵੀ ਅੱਜ ਸਿੱਧ ਕਰ ਦਿੱਤਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਕਿਉਂਕਿ ਜਿਹੜੇ ਸਾਡੇ ਪੰਜਾਬ ਦੇ ਨਾਲ ਇਸ ਪਾਰਟੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਧੱਕਾ ਕੀਤਾ ਜਾ ਰਿਹਾ, ਉਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ। ਸਾਡੇ ਕਿਸਾਨਾਂ ਦੇ ਨਾਲ ਜਿਹੜਾ ਧੱਕੇਸ਼ਾਹੀ ਆ, ਇਹ ਕਦੇ ਨਾਲ ਹੋਣ ਨਹੀਂ ਦੇਵਾਂਗੇ। ਨਾ ਹੀ ਤਾਂ ਸਾਡੇ ਪੰਜਾਬ ਨੂੰ ਕੋਈ ਦੱਬ ਸਕਿਆ ਤੇ ਨਾ ਹੀ ਦੱਬਿਆ ਜਾਊਗਾ। ਇਹ ਉਹ ਖੂਨ ਹੈ ਜੇ ਜਦੋਂ ਜਦੋਂ ਪੰਜਾਬ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਆ, ਪੰਜਾਬ ਉੱਭਰ ਕੇ ਬਾਹਰ ਆਇਆ।
अगर नकली मसाले खाकर कर रहे हैं सेहत खराब तो ना हो परेशान, क्योंकि YKY मसाले दे रहा है शुद्धता का प्रमाण।
स्वाद भी, संस्कार भी और मसालों में अनेकों प्रकार भी। यही नहीं, अगर मसालों का भी करना चाहते हैं व्यापार तो मिलिए प्रियव्रत यादव जी से।
नमस्कार, मैं प्रियव्रत यादव लेकर आया हूं आपकी सेवा में YKY मसाले, स्वादिष्ट एवं लजीज मसाले 6 साल से आपकी सेवा में, पिताजी के आशीर्वाद से, दीपक कुमार के सहयोग से। यदि कोई भी भाई अपना व्यापार करने का इच्छुक है, हमसे जुड़ने का इच्छुक है, तो हमारा पता है 7/16 कमरुद्दीन नगर, नांगलोई, दिल्ली 41, नियर चौधरी प्रॉपर्टीज, दो मूर्ति। और हमारा संपर्क सूत्र है 9312349008।